ਹੈਲੋ ਧਰਮਾ ਜੀ, ਕੀ ਕੀ ਪ੍ਰੋਬਲਮ ਚੱਲਦੀ ਹੈ ਹੁਣ?
ਇੱਕ ਟੀਮ ਦਾ ਇੰਤਜ਼ਾਰ ਹੋ ਰਿਹਾ ਜੀ।
ਦੇਖ ਲਓ, ਜੇ ਸਰਦਾ ਉਹਦੇ ਬਿਨਾਂ ਸਾਰ ਲਓ, ਦੂਜੀ ਬੁਲਾ ਲਓ।
ਚਲੋ ਇਦਾਂ ਹੁੰਦਾ ਵੀ ਆਏ ਨੇ, ਜੇ ਟੀਮ ਤਿਆਰ ਹੋਈ ਹੈ ਤੇ ਆਪਾਂ 2 ਮਿੰਟ ਵੇਟ ਕਰ ਲਈ, ਉਹਨਾਂ ਨੂੰ 5 ਮਿੰਟ ਦਿੱਤੇ ਆ ਜੀ।
ਮੇਰਾ ਮੇਲਾ ਕਿਸੇ ਟੀਮ ਲਈ ਨਹੀਂ ਹੈ, ਮੇਰਾ ਮੇਲਾ ਇਹ ਲੋਕਾਂ ਲਈ ਹੈ। ਮੈਂ ਇਹਨਾਂ ਨੂੰ ਨਾਰਾਜ਼ ਨਹੀਂ ਕਰਨਾ। ਆ 70 ਲੱਖ ਦਾ ਸਮਾਨ ਜਿਹੜਾ ਲਿਆਂਦਾ, ਗੁਰਦੁਆਰੇ ਦੇ ਦਿੰਦੇ ਆ, ਜੋ ਹੁਕਮ ਹੈ। ਸਵੇਰ ਦੇ ਧਰਮਾ ਜੀ, ਸਵੇਰ ਦੇ 11 ਵਜੇ ਦੇ ਆਏ ਆ, ਉਸੇ ਜਗ੍ਹਾ ਤੇ ਬੈਠੇ ਆ।
ਵਾਹ ਜੀ ਵਾਹ, ਕਬੱਡੀ ਖਿਡਾਰੀਓ ਧਿਆਨ ਦਿਓ ਬਈ।
ਕਿਸੇ ਦੇ ਢਿੱਡ ਦੇ ਹੱਥ ਲਾ ਕੇ ਦੇਖ ਲੈ, ਪਿਸ਼ਾਬ ਵਾਲੀ ਨਾਲੀ ਫਟਣ ਵਾਲੀ ਹੋ ਪਈ ਹੈ। ਇਸ ਕਰਕੇ ਕਿ ਮੇਰੀ ਜਗ੍ਹਾ ਕੋਈ ਹੋਰ ਨਾ ਰੋਕ ਲੇ। ਜੇ ਮੈਂ ਅੱਜ ਮੂੰਹ ਤੇ ਕਹਿਣਾ, ਜੇ ਇਹ ਹਾਲਾਤ ਰਹੇ ਨਾ, ਕਬੱਡੀ 2 ਸਾਲ ਵੀ ਨਹੀਂ ਕੱਢਦੀ। ਜਾਂ ਤੇ ਇਹ ਬਹੁਤ ਹੁਸ਼ਿਆਰ ਹੈ, ਅਸੀਂ ਪਾਗਲ ਆਂ, ਜਾਂ ਫਿਰ ਅਸੀਂ ਸਾਰੇ ਬੇਵਕੂਫ ਹਾਂ। 2 ਮਿੰਟ ਦਾ ਟਾਈਮ ਦੇ ਦਿਓ, ਜਿੱਦਾਂ ਮਰਜ਼ੀ ਕਰ ਲਓ, ਉੱਚਾ ਨੀਵਾਂ ਕਰਕੇ ਟੀਮ ਨੂੰ ਕੈਂਸਲ ਕਰ ਦਿਓ ਉਹਨੂੰ।